ਮਹਾਰਾਜ ਜੀ ਨੇ ਫੌਜ ਪੈਦਾ ਕੀਤੀ ਹੈ। ਖਾਲਸਾ ਫੌਜ ਹੈ ਨਾ, ਖਾਲਸਾ ਅਕਾਲ ਪੁਰਖ ਕੀ ਫੌਜ ਤੇ ਫੌਜ।
ਇਕ ਦਿਨ ਗੁਰ ਬਕਰੋ ਮੰਗਵਾਇਓ, ਸਿੰਘਨ ਤੈ ਝਟਕੋ ਕਰਵਾਇਓ।
ਬੱਕਰੇ ਦੇ ਝਟਕੇ ਦੀ ਗੱਲ ਆਈ ਹੈ। ਕਹਿੰਦੇ 8-9 ਮਹੀਨਿਆਂ ਤੋਂ ਸਤਿਗੁਰੂ ਭੁੱਖੇ ਸਨ। ਕੁਝ ਕੁ ਪ੍ਰਸ਼ਾਦ ਗੁਲਾਬਾ ਪੰਜਾਬਾ ਲੈ ਕੇ ਗਏ, ਉਹ ਸਤਿਗੁਰਾਂ ਨੇ ਛਕ ਲਿਆ। ਤੇ ਉਸ ਤੋਂ ਬਾਅਦ ਫਿਰ ਹਵੇਲੀ ਵਿੱਚ ਆ ਕੇ ਆਸਣ ਲਾਇਆ ਚੁਬਾਰੇ ਦੇ ਵਿੱਚ। ਇੱਕ ਦਿਨ ਕਹਿੰਦੇ ਗੁਰ ਬੱਕਰੋ ਮੰਗਵਾਇਓ। ਫਿਰ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਚਟੰਗਾ ਲੈ ਕੇ ਆਓ, ਚਟੰਗਾ ਹਾਜ਼ਰ ਕਰੋ। ਕਹਿੰਦੇ ਗੁਲਾਬਿਆ, ਹੁਕਮ ਦਿੱਤਾ ਸਤਿਗੁਰਾਂ ਨੇ, ਕਹਿੰਦੇ ਮਹਾਰਾਜ ਨੇ ਹੁਕਮ ਕੀਤਾ ਗੁਲਾਬੇ ਨੂੰ ਕਿ ਗੁਲਾਬਿਆ ਇਉਂ ਕਰ ਭਾਈ, ਚਟੰਗਾ ਲੈ ਕੇ ਆ, ਹੁਣ ਹਾਜ਼ਰ ਕਰ ਚਟੰਗਾ। ਕਈ ਮਹੀਨਿਆਂ ਦੇ ਕੜਾਕੇ ਲੱਗੇ ਹੋਏ ਨੇ, 8-9 ਮਹੀਨੇ ਹੋ ਗਏ, ਹੁਣ ਚਟੰਗਾ ਲਿਆਓ, ਡਲੇ ਛਕੀਏ। ਕਹਿੰਦੇ ਇਹ ਹੁਕਮ ਕਰਕੇ ਬੱਕਰਾ ਮੰਗਵਾਉਣਾ ਕੀਤਾ ਸਤਿਗੁਰਾਂ ਨੇ। ਦੇਖ ਲਓ ਸਾਧ ਸੰਗਤ ਜੀ, ਆਪ ਸਤਿਗੁਰਾਂ ਨੇ ਕਿਹਾ ਕਿ ਭਾਈ ਡਲੇ ਛਕੀਏ ਆਪਾਂ। ਆਪ ਸਤਿਗੁਰਾਂ ਨੇ ਛਕਿਆ ਉੱਥੇ ਸਾਧ ਸੰਗਤ ਜੀ ਡਲੇ ਆਪ ਬਣਾ ਕੇ ਬੱਕਰਾ ਝਟਕਾ ਕੇ। ਇਉਂ ਕਹਿੰਦੇ ਫਿਰ ਉਹ ਬੱਕਰਾ ਮੰਗਵਾਇਆ ਗੁਲਾਬੇ ਪੰਜਾਬੇ ਤੋਂ, ਸਿੰਘਨ ਤੇ ਝਟਕੋ ਕਰਵਾਇਓ। ਕਹਿੰਦੇ ਸਿੰਘਾਂ ਦੇ ਕੋਲੋਂ ਫਿਰ ਉਹ ਬੱਕਰੇ ਦਾ ਝਟਕਾ ਕਰਵਾਉਣਾ ਕੀਤਾ ਹੈ।
ਲੰਮੀ ਹੈ।
ਵਾਹਿਗੁਰੂ ਸ਼ਾਂਤੀ ਰੱਖਿਓ, ਸ਼ਾਂਤੀ। ਸ਼ਾਂਤ ਰੱਖੋ, ਸ਼ਾਂਤ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।